ਵਿਆਹ ਤੋਂ 2 ਦਿਨ ਬਾਅਦ ਹੀ ਲਾੜੇ ਦੇ ਨਾਲ ਸੜਕ ਹਾਦਸਾ ਹੋਇਆ, ਜਿਸ ਦੇ ਵਿੱਚ ਉਸਨੇ ਤੜਫ-ਤੜਫ ਕੇ ਜਾਨ ਦੇ ਦਿੱਤੀ। ਲੋਕਾਂ ਦੇ ਨਾਲ ਉਸਨੇ ਗੱਲਬਾਤ ਵੀ ਕੀਤੀ ਅਤੇ ਆਖਰੀ ਵਾਰ ਉਸਨੇ ਇਹੀ ਕਿਹਾ ਕਿ ਮੇਰੀ ਛਾਤੀ ਦੇ ਵਿੱਚ ਦਰਦ ਹੋ ਰਿਹਾ ਹੈ। ਇਹ ਸ਼ਬਦ ਕਹਿਣ ਤੋਂ ਬਾਅਦ ਉਹ ਇਸ ਦੁਨੀਆ ਤੋਂ ਚਲਾ ਗਿਆ। ਪਤਾ ਲੱਗਿਆ ਕਿ ਇਹ ਹਾਦਸਾ ਬਠਿੰਡਾ ਮੁਕਤਸਰ ਰੋਡ ਤੇ ਸਥਿਤ ਪਿੰਡ ਪਸਿਆਣਾ ਦੇ ਵਿੱਚ ਵਾਪਰਿਆ। ਮ੍ਰਿਤਕ ਨੌਜਵਾਨ ਸਨਮਦੀਪ ਮੁਕਤਸਰ ਜ਼ਿਲ੍ਹੇ ਦੇ ਪਿੰਡ ਕੋਟਭਾਈ ਦਾ ਰਹਿਣ ਵਾਲਾ ਸੀ ਅਤੇ ਵਿਆਹ ਦੇ ਲਈ ਉਸਨੇ ਜੋ ਸ਼ੇਰਵਾਨੀ ਲਈ ਹੋਈ ਸੀ ਕਿਰਾਏ ਤੇ, ਉਸ ਨੂੰ ਵਾਪਸ ਕਰਨ ਦੇ ਲਈ ਹੀ ਉਹ ਬਠਿੰਡਾ ਆਇਆ ਹੋਇਆ ਸੀ। ਪੁਲਿਸ ਦੇ ਅਨੁਸਾਰ ਮਾਲ ਵਿਭਾਗ ਦਾ ਪਟਵਾਰੀ ਸਨਮਦੀਪ ਸਿੰਘ ਸਵਿਫਟ ਡਿਜ਼ਾਇਰ ਕਾਰ ਦੇ ਵਿੱਚ ਬਠਿੰਡਾ ਆਇਆ ਸੀ। ਸ਼ੇਰਵਾਨੀ ਮੋੜ ਕੇ ਜਿਸ ਸਮੇਂ ਉਹ ਘਰ ਪਰਤ ਰਿਹਾ ਸੀ ਤਾਂ ਉਸੇ ਸਮੇਂ ਉਸ ਦੀ ਜ਼ਬਰਦਸਤ ਟੱਕਰ ਹੋ ਗਈ। ਸਨਮਦੀਪ ਦੇ ਦੁਨੀਆ ਤੋਂ ਤੁਰ ਜਾਣ ਦੀ ਖਬਰ ਜਦੋਂ ਪਿੰਡ ਵਾਲਿਆਂ ਦੇ ਕੰਨਾਂ ਦੇ ਵਿੱਚ ਪਈ ਤਾਂ ਉੱਥੇ ਚੀਕ ਚਿਹਾੜਾ ਸ਼ੁਰੂ ਹੋ ਗਿਆ। ਉਸ ਲਾੜੀ ਬਾਰੇ ਹਰ ਕੋਈ ਸੋਚ ਕੇ ਦੁਖੀ ਸੀ, ਜੋ ਕਿ 2 ਦਿਨਾਂ ਦੇ ਵਿੱਚ ਹੀ ਵਿਧਵਾ ਹੋ ਗਈ। ਸਨਮਦੀਪ ਦੇ ਘਰੋਂ ਹਲੇ ਵਿਆਹ ਦੇ ਟੈਂਟ ਤੱਕ ਨਹੀਂ ਉਤਰੇ ਸਨ ਕਿ ਇੱਧਰ ਉਹ ਦੁਨੀਆ ਤੋਂ ਚੱਲ ਵਸਿਆ। ਦੱਸ ਦਈਏ ਕਿ ਸਨਮਦੀਪ ਦੇ ਪਿਤਾ ਪੰਜਾਬ ਮਾਲ ਵਿਭਾਗ ਦੇ ਵਿੱਚ ਪਟਵਾਰੀ ਸਨ। ਡਿਊਟੀ ਦੌਰਾਨ ਉਹ ਵੀ ਇਸ ਦੁਨੀਆ ਤੋਂ ਚਲੇ ਗਏ ਸਨ, ਜਿਸ ਤੋਂ ਬਾਅਦ ਇਹ ਨੌਕਰੀ ਸਨਮ ਨੂੰ ਦਿੱਤੀ ਗਈ ਸੀ। ਪਿਓ ਦੀ ਥਾਂ ਤੇ ਪਟਵਾਰੀ ਲੱਗੇ ਮੁੰਡੇ ਨੇ ਬੜੇ ਹੀ ਚਾਵਾਂ ਦੇ ਨਾਲ ਸਰਕਾਰੀ ਟੀਚਰ ਦੇ ਨਾਲ ਆਪਣਾ ਵਿਆਹ ਰੱਖਿਆ ਅਤੇ ਇਹ ਵਿਆਹ ਦੋਹਾਂ ਪਰਿਵਾਰਾਂ ਦੀ ਮਰਜ਼ੀ ਦੇ ਨਾਲ ਕੀਤਾ ਜਾ ਰਿਹਾ ਸੀ। 12 ਦਸੰਬਰ ਦਾ ਉਹ ਦਿਨ ਜਦੋਂ ਲਾੜਾ ਅਤੇ ਲਾੜੀ ਵਿਆਹ ਵਾਲੇ ਕੱਪੜਿਆਂ ਦੇ ਵਿੱਚ ਸਜੇ ਧਜੇ ਵਿਆਹ ਦੀਆਂ ਖੁਸ਼ੀਆਂ ਮਨਾ ਰਹੇ ਸਨ, ਪਰ ਨਹੀਂ ਪਤਾ ਸੀ ਕਿ ਇਹ ਖੁਸ਼ੀਆਂ ਸਿਰਫ ਚੰਦ ਘੰਟਿਆਂ ਦੀਆਂ ਹੀ ਨੇ। 2 ਦਿਨਾਂ ਦੇ ਵਿੱਚ ਹੀ ਇਸ ਪਰਿਵਾਰ ਦੇ ਨਾਲ ਇੱਕ ਅਜਿਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਨੂੰ ਸੋਚ ਕੇ ਹਰ ਕੋਈ ਦੁਖੀ ਹੋ ਰਿਹਾ ਹੈ। ਅਜਿਹਾ ਮਾੜਾ ਮੰਦਭਾਗਾ ਭਾਣਾ ਰੱਬ ਕਰੇ ਕਿਸੇ ਦੇ ਨਾਲ ਵੀ ਨਾ ਵਾਪਰੇ, ਕਿਉਂ ਜੋ ਇਸ ਘਰ ਦੇ ਵਿੱਚ ਖੁਸ਼ੀਆਂ ਦੀ ਥਾਂ ਵੈਣ ਪੈ ਰਹੇ ਨੇ। ਵਿਆਹ ਦੇ ਲਈ ਲੱਗੇ ਹੋਏ ਟੈਂਟ ਅਤੇ ਸਜਿਆ ਹੋਇਆ ਇਹ ਘਰ 12 ਤਰੀਕ ਨੂੰ ਵਿਆਹ ਕੇ ਨਵੀਂ ਲਾੜੀ ਨੂੰ ਘਰ ਲੈ ਕੇ ਆਇਆ ਸੀ, ਪਰ 2 ਦਿਨ ਬਾਅਦ ਹੀ ਇੱਥੇ ਮੁੰਡੇ ਦੀ ਮ੍ਰਿਤਕ ਦੇ ਪਹੁੰਚਣ ਤੋਂ ਬਾਅਦ ਰਿਸ਼ਤੇਦਾਰ ਅਤੇ ਕੁੜੀ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਦੁਖਦ ਘਟਨਾ ਵਾਪਰੀ ਹੈ ਬਠਿੰਡਾ ਵਿਖੇ, ਜਿੱਥੇ ਵਿਆਹ ਤੋਂ 2 ਦਿਨ ਬਾਅਦ ਮੁੰਡੇ ਦੀ ਜਾਨ ਚਲੀ ਗਈ ਹੈ ਅਤੇ ਇਸ ਤੋਂ ਬਾਅਦ ਘਰ ਪਰਿਵਾਰ ਬੁਰੀ ਤਰ੍ਹਾਂ ਦੇ ਨਾਲ ਉਜੜ ਚੁੱਕਿਆ ਹੈ। ਉਸ ਮਾਂ ਦਾ ਕੀ ਬਣਿਆ ਹੋਣਾ ਹੈ, ਜਿਸ ਨੇ ਪਹਿਲਾਂ ਆਪਣਾ ਪਤੀ ਅਤੇ ਹੁਣ ਜਵਾਨ ਪੁੱਤ ਗਵਾ ਦਿੱਤਾ।
ਦੋ ਦਿਨਾਂ ਦੇ ਵਿੱਚ ਵਿਧਵਾ ਹੋਈ ਇਹ ਲਾੜੀ, ਜੋ ਕਿ ਸਰਕਾਰੀ ਟੀਚਰ ਹੈ, 12 ਤਰੀਕ ਨੂੰ ਵਿਆਹ ਕੇ ਇਸ ਘਰ ਦੇ ਵਿੱਚ ਆਈ ਸੀ ਅਤੇ ਅੱਜ ਆਪਣੇ ਮਾਪਿਆਂ ਨੂੰ ਦੇਖ ਕੇ ਉਸਦੇ ਹੰਝੂ ਨਹੀਂ ਰੁਕ ਰਹੇ।
ਅਸੀਂ ਥੋੜ੍ਹੇ ਜਿਹੀ ਦੂਰ ਸੀਗੇ ਜਦੋਂ ਆਹ ਟਾਇਰ ਪੜਾਕਾ ਪਿਆ ਜੀ, ਦੋਨੇ ਆਪਸ ਵਿੱਚ ਭਿੜੇ ਆ ਜੀ ਤੇ ਉਹਦਾ ਧਮਾਕਾ ਪਿਆ ਇਹਨਾਂ ਦਾ ਜੀ।
ਜੀ। ਅੱਛਾ। ਅੱਛਾ।
ਧਮਾਕਾ ਪੈ ਕੇ ਟਰੱਕ ਗੈਸ ਦਾ ਭਰਿਆ ਸੀ ਜੀ, ਉਹ ਉਧਰ ਵੜ ਗਿਆ ਜਾ ਕੇ ਦੂਰ, ਇਹ ਪਲਟ ਕੇ ਇੱਧਰ ਆ ਗਈ ਜੀ।
ਹੂੰ।
ਤੇ ਇੱਥੋਂ ਮੁੰਡੇ ਨੂੰ ਕੱਢ ਕੇ ਅਸੀਂ ਲੈ ਕੇ ਗਏ ਹਸਪਤਾਲ ਜੀ ਕੋਲੇ ਜੀ।
ਅੱਛਾ। ਹਾਂ।
ਤੇ ਇੱਥੇ ਆ ਕੇ ਐਂਬੂਲੈਂਸ ਬਹੁਤ ਚਿਰ ਤੋਂ ਆਈ ਜੀ, 50 ਕੁ ਮਿੰਟ ਲੱਗ ਗਏ ਸੀ ਜੀ।
ਘੰਟੇ ਦੇ ਕਰੀਬ ਲੱਗ ਗਿਆ ਐਂਬੂਲੈਂਸ।
ਘੰਟੇ ਦਾ ਹੀ ਲੱਗ ਗਿਆ ਜੀ। ਹਾਂਜੀ ਹਾਂਜੀ। ਉਦੋਂ ਬਾਅਦ, ਹਾਂਜੀ, ਉਦੋਂ ਬਾਅਦ ਬਠਿੰਡੇ ਲੈ ਗਏ, ਬਠਿੰਡੇ ਜਾ ਕੇ ਉਹਨੇ ਦਮ ਤੋੜਤਾ ਜੀ।
ਤੇ ਤੁਹਾਡੀ ਗੱਲਬਾਤ ਵੀ ਹੋਈ ਹੈ ਜਦੋਂ ਐਕਸੀਡੈਂਟ ਤੋਂ ਬਾਅਦ?
ਹਾਂਜੀ, ਉਹਨੂੰ ਪੁੱਛਿਆ ਸੀ ਜੀ, ਇਹਨੂੰ ਪੁੱਛਿਆ ਵੀ ਕਿੱਥੋਂ ਦਾ ਰਹਿਣ ਵਾਲਾ ਹੈ, ਇਹ ਕਹਿੰਦਾ ਜੀ ਭਾਈਕੋਟ ਦਾ ਰਹਿਣ ਵਾਲਾ ਜੀ।
ਹੂੰ। ਹੂੰ।
ਹਾਂਜੀ, ਇੰਨਾ ਬੋਲਿਆ, ਮੁੜ ਕੇ ਨਹੀਂ ਬੋਲਿਆ ਜੀ। ਇਹਦੀ ਛਾਤੀ ਤੇ ਹੱਥ ਧਰਦਾ ਸੀ, ਕਹਿੰਦਾ ਮੇਰੇ ਦਰਦ ਹੁੰਦਾ ਜੀ ਕਹਿੰਦਾ।
ਅੱਛਾ। ਅੱਛਾ।
ਹਾਂਜੀ।
ਤੇ ਬਲੀਡਿੰਗ ਕਿੰਨੀ ਕੁ ਸੀਗੀ ਉਸ ਸਮੇਂ?
ਇਹਦੇ ਖੂਨ ਵਾਹਵਾ ਨਿਕਲ ਗਿਆ ਸੀ ਜੀ, ਮੱਥੇ ਸੱਟ ਵਾਹਵਾ ਸੀ ਉਹਦੇ, ਕੰਨਾਂ 'ਚੋਂ ਵੀ ਨਿਕਲਿਆ ਸੀ ਜੀ। ਹਾਂਜੀ।
ਤੇ ਕੋਸ਼ਿਸ਼ ਕੀਤੀ ਜਾ ਸਕਦੀ ਸੀ ਕਿ ਜੇਕਰ ਆਪਾਂ ਉਹਨੂੰ ਹਸਪੀਟਲ ਪਹਿਲਾਂ ਹੀ ਪਹੁੰਚਾ ਦਿੰਦੇ ਐਂਬੂਲੈਂਸ ਦੀ ਉਡੀਕ ਤੋਂ ਪਹਿਲਾਂ।
ਹਾਂ, ਐਂਬੂਲੈਂਸ ਤੋਂ ਬਚ ਸਕਦਾ ਸੀ, ਉਹਨੂੰ ਗੈਸ ਨਹੀਂ ਮਿਲੀ ਜੀ, ਇੱਕ ਆਕਸੀਜਨ ਘੱਟ ਗਈ ਉਹਦੀ ਜੀ, ਡਾਕਟਰ ਨੇ ਦੱਸਿਆ ਸੀ ਜੀ, ਆਕਸੀਜਨ ਘੱਟ ਗਈ ਸੀ ਜੀ ਉਹਦੀ, ਸਾਹ ਔਖੇ ਲੈਂਦਾ ਸੀ ਉਹ ਜੀ।
ਅੱਛਾ। ਹਾਂ। ਅੱਛਾ।
ਹਾਂਜੀ ਹਾਂਜੀ।
ਇਹਨਾਂ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਮੇਰੇ ਜੀਜਾ ਜੀ ਸੀ।
ਕਦੋਂ ਮੈਰਿਜ ਹੋਈ ਸੀ?
ਮੈਰਿਜ ਇਹਨਾਂ ਦੀ ਹੋਈ 12 ਤਰੀਕ ਨੂੰ।
ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਬੁਢਲਾਡੇ ਤੋਂ ਜੀ, ਮਾਨਸਾ ਡਿਸਟ੍ਰਿਕਟ।
ਬੇਟੀ ਕੀ ਕੰਮ ਕਰਦੀ?
ਬੇਟੀ ਟੀਚਰ ਆਈ ਸੀ ਸਰਕਾਰੀ।
ਤੇ ਇਹ ਕੀ ਕੰਮ ਕਰਦੇ?
ਇਹ ਪਟਵਾਰੀ ਸੀ।
ਕੀ ਗੱਲ ਕੀ ਹੋਈ ਹੈ, ਕੀ ਕਾਰਨ?
ਗੱਲ ਇਹ ਆਪਣੀ ਜਿਹੜੀ ਸ਼ੇਰਵਾਨੀ ਸੀ ਜਾਂ ਹੋਰ ਬੱਚਿਆਂ ਦੇ ਕੱਪੜੇ ਰਿਟਰਨ ਕਰਕੇ ਆ ਰਹੇ ਸੀ ਵਾਪਸੀ ਤੇ ਇਹਨਾਂ ਦਾ ਸਾਹਮਣੇ ਦੇ ਕੈਂਟਰ ਦੇ ਨਾਲ ਟੱਕਰ ਹੋਈ ਹੈ ਜੀ। ਟੱਕਰ ਬਹੁਤ ਜ਼ਬਰਦਸਤ ਸੀ। ਕੁਛ ਸਾਡੇ ਤੇ ਜਿਹੜਾ ਤੋਂ ਐਂਬੂਲੈਂਸ ਸਿਸਟਮ ਆ, ਉਹ 2 ਘੰਟੇ ਦੇ ਵਿੱਚ ਪਹੁੰਚਿਆ ਤੇ ਉਸ ਤੋਂ ਬਾਅਦ ਸਾਡੇ ਜੀਜਾ ਜੀ ਕੁਛ ਵੀ ਨਹੀਂ ਸੀਗਾ। ਕੋਈ ਹੁੰਦਾ ਸਿਸਟਮ 10-20 ਮਿੰਟ ਦੇ ਵਿੱਚ ਐਂਬੂਲੈਂਸ ਜਾਂਦੀ ਤਾਂ ਸ਼ਾਇਦ ਸਾਡੇ ਬੰਦੇ ਦੀ ਜਾਨ ਬਚ ਜਾਂਦੀ। ਐਂਬੂਲੈਂਸ ਦੇ ਵਿੱਚ ਕੋਈ ਆਕਸੀਜਨ ਸਿਸਟਮ ਨਹੀਂ ਸੀ, ਕੁਛ ਵੀ ਨਹੀਂ ਸੀ।
ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ?
ਪੁਲਿਸ ਕਾਰਵਾਈ ਕਰ ਰਹੀ ਹੈ ਜੀ ਆਪਣੀ, ਜੋ ਵੀ ਇਹਨੂੰ ਠੀਕ ਲੱਗ ਰਿਹਾ ਆਪਣੀ ਕਾਰਵਾਈ ਕਰ ਰਹੀ ਹੈ।
ਸੰਦੀਪ ਸਿੰਘ ਪੁੱਤਰ ਸੋਮਪਾਲ ਪਿੰਡ ਕੋਟ ਭਾਈ ਦੇ ਰਹਿਣ ਵਾਲਾ ਹੈ। ਇਹ ਪਟਵਾਰੀ ਨੌਕਰੀ ਕਰਦਾ ਸੀ ਤੇ 2-3 ਦਿਨ ਪਹਿਲਾਂ ਇਹਦੀ ਸ਼ਾਦੀ ਹੋਈ ਸੀਗੀ ਤੇ ਅੱਜ ਕੱਲ੍ਹ ਇਹ ਆਪਣੇ ਵਿਆਹ ਦੀ ਜਿਹੜੀ ਸੀਗੀ ਉਹ ਕੱਪੜੇ ਕੁੱਪੜੇ ਮੋੜਨ ਆਇਆ ਸੀਗਾ ਤੇ ਮੋੜ ਕੇ ਵਾਪਸ ਜਾ ਰਿਹਾ ਸੀ। ਜਦੋਂ ਇਹ ਪਿੰਡ ਕਿਲੀ ਨਿਹਾਲ ਸਿੰਘ ਵਾਲੇ ਕੋਲੇ ਪਹੁੰਚਿਆ ਤਾਂ ਇਹਦੀ ਗੱਡੀ ਅੱਗੇ ਅਵਾਰਾ ਪਸ਼ੂ ਆਉਣ ਕਰਕੇ ਤੇ ਇਹਦੀ ਗੱਡੀ ਦੇ ਸਾਹਮਣੇ ਟਰਾਲਾ ਆਉਂਦਾ ਸੀਗਾ, ਉਹਦੇ ਨਾਲ ਟਕਰਾ ਗਈ। ਟਕਰਾਉਣ ਕਰਕੇ ਸੱਟਾਂ ਜ਼ਿਆਦਾ ਲੱਗੀਆਂ ਤੇ ਇਹਦੀ ਮੌਤ ਹੋ ਗਈ ਸੀਗੀ ਜੀ। ਅੱਜ ਇਹਦੇ ਭਰਾ ਦੇ ਬਿਆਨ ਤੇ ਅਸੀਂ ਕਾਰਵਾਈ ਕੀਤੀ ਹੈ ਮਨਦੀਪ ਸਿੰਘ ਦੇ ਉੱਤੇ ਤੇ ਕਾਰਵਾਈ 174 CrPC ਕੀਤੀ ਹੈ ਜੀ। ਤੇ ਉਹ ਵਾਰਸ ਕੋਈ ਕਾਰਵਾਈ ਕਾਨੂੰਨੀ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ ਸੀਗੇ। ਇਹ ਕਹਿੰਦੇ ਜਿਹੜਾ ਹਾਦਸਾ ਹੈ ਕੁਦਰਤੀ ਤੇ ਅਚਾਨਕ ਹੋਇਆ।
ਅਸੀਂ ਥੋੜ੍ਹੇ ਜਿਹੀ ਦੂਰ ਸੀਗੇ ਜਦੋਂ ਆਹ ਟਾਇਰ ਪੜਾਕਾ ਪਿਆ ਜੀ, ਦੋਨੇ ਆਪਸ ਵਿੱਚ ਭਿੜੇ ਆ ਜੀ ਤੇ ਉਹਦਾ ਧਮਾਕਾ ਪਿਆ ਇਹਨਾਂ ਦਾ ਜੀ।
ਜੀ। ਅੱਛਾ। ਅੱਛਾ।
ਧਮਾਕਾ ਪੈ ਕੇ ਟਰੱਕ ਗੈਸ ਦਾ ਭਰਿਆ ਸੀ ਜੀ, ਉਹ ਉਧਰ ਵੜ ਗਿਆ ਜਾ ਕੇ ਦੂਰ, ਇਹ ਪਲਟ ਕੇ ਇੱਧਰ ਆ ਗਈ ਜੀ।
ਹੂੰ।
ਤੇ ਇੱਥੋਂ ਮੁੰਡੇ ਨੂੰ ਕੱਢ ਕੇ ਅਸੀਂ ਲੈ ਕੇ ਗਏ ਹਸਪਤਾਲ ਜੀ ਕੋਲੇ ਜੀ।
ਅੱਛਾ। ਹਾਂ।
ਤੇ ਇੱਥੇ ਆ ਕੇ ਐਂਬੂਲੈਂਸ ਬਹੁਤ ਚਿਰ ਤੋਂ ਆਈ ਜੀ, 50 ਕੁ ਮਿੰਟ ਲੱਗ ਗਏ ਸੀ ਜੀ।
ਘੰਟੇ ਦੇ ਕਰੀਬ ਲੱਗ ਗਿਆ ਐਂਬੂਲੈਂਸ।
ਘੰਟੇ ਦਾ ਹੀ ਲੱਗ ਗਿਆ ਜੀ। ਹਾਂਜੀ ਹਾਂਜੀ। ਉਦੋਂ ਬਾਅਦ, ਹਾਂਜੀ, ਉਦੋਂ ਬਾਅਦ ਬਠਿੰਡੇ ਲੈ ਗਏ, ਬਠਿੰਡੇ ਜਾ ਕੇ ਉਹਨੇ ਦਮ ਤੋੜਤਾ ਜੀ।
ਤੇ ਤੁਹਾਡੀ ਗੱਲਬਾਤ ਵੀ ਹੋਈ ਹੈ ਜਦੋਂ ਐਕਸੀਡੈਂਟ ਤੋਂ ਬਾਅਦ?
ਹਾਂਜੀ, ਉਹਨੂੰ ਪੁੱਛਿਆ ਸੀ ਜੀ, ਇਹਨੂੰ ਪੁੱਛਿਆ ਵੀ ਕਿੱਥੋਂ ਦਾ ਰਹਿਣ ਵਾਲਾ ਹੈ, ਇਹ ਕਹਿੰਦਾ ਜੀ ਭਾਈਕੋਟ ਦਾ ਰਹਿਣ ਵਾਲਾ ਜੀ।
ਹੂੰ। ਹੂੰ।
ਹਾਂਜੀ, ਇੰਨਾ ਬੋਲਿਆ, ਮੁੜ ਕੇ ਨਹੀਂ ਬੋਲਿਆ ਜੀ। ਇਹਦੀ ਛਾਤੀ ਤੇ ਹੱਥ ਧਰਦਾ ਸੀ, ਕਹਿੰਦਾ ਮੇਰੇ ਦਰਦ ਹੁੰਦਾ ਜੀ ਕਹਿੰਦਾ।
ਅੱਛਾ। ਅੱਛਾ।
ਹਾਂਜੀ।
ਤੇ ਬਲੀਡਿੰਗ ਕਿੰਨੀ ਕੁ ਸੀਗੀ ਉਸ ਸਮੇਂ?
ਇਹਦੇ ਖੂਨ ਵਾਹਵਾ ਨਿਕਲ ਗਿਆ ਸੀ ਜੀ, ਮੱਥੇ ਸੱਟ ਵਾਹਵਾ ਸੀ ਉਹਦੇ, ਕੰਨਾਂ 'ਚੋਂ ਵੀ ਨਿਕਲਿਆ ਸੀ ਜੀ। ਹਾਂਜੀ।
ਤੇ ਕੋਸ਼ਿਸ਼ ਕੀਤੀ ਜਾ ਸਕਦੀ ਸੀ ਕਿ ਜੇਕਰ ਆਪਾਂ ਉਹਨੂੰ ਹਸਪੀਟਲ ਪਹਿਲਾਂ ਹੀ ਪਹੁੰਚਾ ਦਿੰਦੇ ਐਂਬੂਲੈਂਸ ਦੀ ਉਡੀਕ ਤੋਂ ਪਹਿਲਾਂ।
ਹਾਂ, ਐਂਬੂਲੈਂਸ ਤੋਂ ਬਚ ਸਕਦਾ ਸੀ, ਉਹਨੂੰ ਗੈਸ ਨਹੀਂ ਮਿਲੀ ਜੀ, ਇੱਕ ਆਕਸੀਜਨ ਘੱਟ ਗਈ ਉਹਦੀ ਜੀ। ਡਾਕਟਰ ਨੇ ਦੱਸਿਆ ਸੀ ਜੀ, ਆਕਸੀਜਨ ਘੱਟ ਗਈ ਸੀ ਜੀ ਉਹਦੀ, ਸਾਹ ਔਖੇ ਲੈਂਦਾ ਸੀ ਉਹ ਜੀ।
ਅੱਛਾ। ਹਾਂ। ਅੱਛਾ।
ਹਾਂਜੀ ਹਾਂਜੀ।
ਇਹਨਾਂ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਮੇਰੇ ਜੀਜਾ ਜੀ ਸੀ।
ਕਦੋਂ ਮੈਰਿਜ ਹੋਈ ਸੀ?
ਮੈਰਿਜ ਇਹਨਾਂ ਦੀ ਹੋਈ 12 ਤਰੀਕ ਨੂੰ।
ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਬੁਢਲਾਡੇ ਤੋਂ ਜੀ, ਮਾਨਸਾ ਡਿਸਟ੍ਰਿਕਟ।
ਬੇਟੀ ਕੀ ਕੰਮ ਕਰਦੀ?
ਬੇਟੀ ਟੀਚਰ ਆਈ ਸੀ ਸਰਕਾਰੀ।
ਤੇ ਇਹ ਕੀ ਕੰਮ ਕਰਦੀ?
ਇਹ ਪਟਵਾਰੀ ਸੀ।
ਕੀ ਗੱਲ ਕੀ ਹੋਈ ਹੈ, ਕੀ ਕਾਰਨ?
ਗੱਲ ਇਹ ਆਪਣੀ ਜਿਹੜੀ ਸ਼ੇਰਵਾਨੀ ਸੀ ਜਾਂ ਹੋਰ ਬੱਚਿਆਂ ਦੇ ਕੱਪੜੇ ਰਿਟਰਨ ਕਰਕੇ ਆ ਰਹੇ ਸੀ ਵਾਪਸੀ ਤੇ ਇਹਨਾਂ ਦਾ ਸਾਹਮਣੇ ਦੇ ਕੈਂਟਰ ਦੇ ਨਾਲ ਟੱਕਰ ਹੋਈ ਹੈ ਜੀ। ਟੱਕਰ ਬਹੁਤ ਜ਼ਬਰਦਸਤ ਸੀ। ਕੁਛ ਸਾਡੇ ਤੇ ਜਿਹੜਾ ਤੋਂ ਐਂਬੂਲੈਂਸ ਸਿਸਟਮ ਆ, ਉਹ 2 ਘੰਟੇ ਦੇ ਵਿੱਚ ਪਹੁੰਚਿਆ ਤੇ ਉਸ ਤੋਂ ਬਾਅਦ ਸਾਡੇ ਜੀਜਾ ਜੀ ਕੁਛ ਵੀ ਨਹੀਂ ਸੀਗਾ। ਕੋਈ ਹੁੰਦਾ ਸਿਸਟਮ 10-20 ਮਿੰਟ ਦੇ ਵਿੱਚ ਐਂਬੂਲੈਂਸ ਜਾਂਦੀ ਤਾਂ ਸ਼ਾਇਦ ਸਾਡੇ ਬੰਦੇ ਦੀ ਜਾਨ ਬਚ ਜਾਂਦੀ। ਐਂਬੂਲੈਂਸ ਦੇ ਵਿੱਚ ਕੋਈ ਆਕਸੀਜਨ ਸਿਸਟਮ ਨਹੀਂ ਸੀ, ਕੁਛ ਵੀ ਨਹੀਂ ਸੀ।
ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ?
ਪੁਲਿਸ ਕਾਰਵਾਈ ਕਰ ਰਹੀ ਹੈ ਜੀ ਆਪਣੀ, ਜੋ ਵੀ ਇਹਨੂੰ ਠੀਕ ਲੱਗ ਰਿਹਾ ਆਪਣੀ ਕਾਰਵਾਈ ਕਰ ਰਹੀ ਹੈ।
ਸੰਦੀਪ ਸਿੰਘ ਪੁੱਤਰ ਸੋਮਪਾਲ ਪਿੰਡ ਕੋਟ ਭਾਈ ਦੇ ਰਹਿਣ ਵਾਲਾ ਹੈ। ਇਹ ਪਟਵਾਰੀ ਨੌਕਰੀ ਕਰਦਾ ਸੀ ਤੇ 2-3 ਦਿਨ ਪਹਿਲਾਂ ਇਹਦੀ ਸ਼ਾਦੀ ਹੋਈ ਸੀਗੀ ਤੇ ਅੱਜ ਕੱਲ੍ਹ ਇਹ ਆਪਣੇ ਵਿਆਹ ਦੀ ਜਿਹੜੀ ਸੀਗੀ ਉਹ ਕੱਪੜੇ ਕੁੱਪੜੇ ਮੋੜਨ ਆਇਆ ਸੀਗਾ ਤੇ ਮੋੜ ਕੇ ਵਾਪਸ ਜਾ ਰਿਹਾ ਸੀ। ਜਦੋਂ ਇਹ ਪਿੰਡ ਕਿਲੀ ਨਿਹਾਲ ਸਿੰਘ ਵਾਲੇ ਕੋਲੇ ਪਹੁੰਚਿਆ ਤਾਂ ਇਹਦੀ ਗੱਡੀ ਅੱਗੇ ਅਵਾਰਾ ਪਸ਼ੂ ਆਉਣ ਕਰਕੇ ਤੇ ਇਹਦੀ ਗੱਡੀ ਦੇ ਸਾਹਮਣੇ ਟਰਾਲਾ ਆਉਂਦਾ ਸੀਗਾ, ਉਹਦੇ ਨਾਲ ਟਕਰਾ ਗਈ। ਟਕਰਾਉਣ ਕਰਕੇ ਸੱਟਾਂ ਜ਼ਿਆਦਾ ਲੱਗੀਆਂ ਤੇ ਇਹਦੀ ਮੌਤ ਹੋ ਗਈ ਸੀਗੀ ਜੀ। ਅੱਜ ਇਹਦੇ ਭਰਾ ਦੇ ਬਿਆਨ ਤੇ ਅਸੀਂ ਕਾਰਵਾਈ ਕੀਤੀ ਹੈ ਮਨਦੀਪ ਸਿੰਘ ਦੇ ਤੇ ਕਾਰਵਾਈ 174 CrPC ਕੀਤੀ ਹੈ ਜੀ। ਤੇ ਉਹ ਵਾਰਸ ਕੋਈ ਕਾਰਵਾਈ ਕਾਨੂੰਨੀ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ ਸੀਗੇ। ਇਹ ਕਹਿੰਦੇ ਜਿਹੜਾ ਹਾਦਸਾ ਹੈ ਕੁਦਰਤੀ ਤੇ ਅਚਾਨਕ ਹੋਇਆ।